ਸੁਖਬੀਰ ਬਾਦਲ ਤੋਂ ਬਾਅਦ ਹੁਣ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਨੇ, ਜਥੇਦਾਰ ਨੇ ਸੁਖਬੀਰ ਬਾਦਲ ਦੇ ਨਾਲ ਦੇ ਸਾਰੇ ਮੰਤਰੀਆਂ ਨੂੰ ਤਲਬ ਕਰ ਲਿਆ, ਜਿਨ੍ਹਾਂ 'ਚ ਮੰਤਰੀਆਂ ਦੀ ਲਿਸਟ ਲੰਬੀ ਹੈ, ਜਿਹਦੇ ਵਿੱਚ ਉਹ ਵਿਅਕਤੀ ਵੀ ਸ਼ਾਮਲ ਨੇ ਜਿਹੜੇ ਇਸ ਵਕਤ ਅਕਾਲੀ ਦਲ ਤੋਂ ਬਾਗੀ ਹੋ ਚੁੱਕੇ ਨੇ। ਅਕਾਲ ਤਖਤ ਸਾਹਿਬ ਨੇ ਕਿਹਾ ਵੀ ਜੇ ਸੁਖਬੀਰ ਬਾਦਲ ਜ਼ਿੰਮੇਵਾਰ ਹੈ, ਜੇ ਸੁਖਬੀਰ ਬਾਦਲ ਨੇ ਜਿਹੜੀ ਗਲਤੀ ਤੇ ਗੁਨਾਹ ਕੀਤਾ ਹੈ, ਉਹਦੇ ਵਿੱਚ ਬਰਾਬਰ ਦੇ ਹੀ ਜ਼ਿੰਮੇਵਾਰ ਤੇ ਭਾਗੀਦਾਰ ਉਹ ਸਾਰੇ ਉਸ ਟਾਈਮ ਦੇ ਮੰਤਰੀ ਨੇ, ਜਿਹੜੇ ਉਸ ਵਕਤ ਜਦੋਂ ਸੁਖਬੀਰ ਬਾਦਲ ਦੀ ਅਗਵਾਈ 'ਚ ਇਹ ਗਲਤੀਆਂ ਹੋਈਆਂ ਤਾਂ ਉਦੋਂ ਉਹ ਮੰਤਰੀ ਸਨ। ਕਿਹੜੇ-ਕਿਹੜੇ ਮੰਤਰੀਆਂ ਨੂੰ ਸੱਦਿਆ ਗਿਆ, ਧਿਆਨ ਨਾਲ ਸੁਣ ਲਓ। ਬਿਕਰਮਜੀਤ ਮਜੀਠੀਆ ਨੂੰ ਵੀ ਤਲਬ ਕੀਤਾ ਗਿਆ ਔਰ ਡਾਕਟਰ ਉਪਿੰਦਰਜੀਤ ਕੌਰ ਨੂੰ ਤਲਬ ਕੀਤਾ ਗਿਆ, ਜਨਮੇਜਾ ਸਿੰਘ ਸੇਖੋਂ ਨੂੰ ਤਲਬ ਕੀਤਾ ਗਿਆ, ਹੀਰਾ ਸਿੰਘ ਗਾਬੜੀਆ ਨੂੰ ਤਲਬ ਕੀਤਾ ਗਿਆ, ਬੀਬੀ ਜਗੀਰ ਕੌਰ ਨੂੰ ਵੀ ਤਲਬ ਕੀਤਾ ਗਿਆ ਔਰ ਨਾਲ ਹੀ ਗੁਲਜ਼ਾਰ ਸਿੰਘ ਰਣੀਕੇ, ਉਹਨਾਂ ਨੂੰ ਵੀ ਤਲਬ ਕੀਤਾ ਗਿਆ, ਪਰਮਿੰਦਰ ਸਿੰਘ ਨੂੰ ਤਲਬ ਕੀਤਾ ਗਿਆ, ਸੁੱਚਾ ਸਿੰਘ ਲੰਗਾਹ ਨੂੰ ਤਲਬ ਕੀਤਾ ਗਿਆ, ਸਰਵਣ ਸਿੰਘ ਫਿਲੌਰ ਨੂੰ, ਸੋਹਣ ਸਿੰਘ ਠੰਡਲ ਨੂੰ, ਦਲਜੀਤ ਸਿੰਘ ਚੀਮਾ ਨੂੰ, ਸਿਕੰਦਰ ਸਿੰਘ ਮਲੂਕਾ ਨੂੰ ਔਰ ਮਨਪ੍ਰੀਤ ਸਿੰਘ ਬਾਦਲ ਨੂੰ, ਸ਼ਰਨਜੀਤ ਸਿੰਘ ਨੂੰ, ਸੁਰਜੀਤ ਸਿੰਘ ਨੂੰ ਤੇ ਮਹੇਸ਼ ਇੰਦਰ ਸਿੰਘ ਨੂੰ ਤਲਬ ਕੀਤਾ ਗਿਆ। ਜਿਹੜਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈ, ਉਹਨਾਂ ਵੱਲੋਂ ਇਹਨਾਂ ਸਾਰਿਆਂ ਨੂੰ ਤਲਬ ਕਰ ਲਿਆ ਗਿਆ ਔਰ ਨਾਲ ਹੀ ਇਹ ਲਿਖਿਆ ਗਿਆ ਕਿ ਬਰਾਬਰ ਦੇ ਜ਼ਿੰਮੇਵਾਰ ਤੁਸੀਂ ਵੀ ਹੋ। ਔਰ ਇਹ ਗੱਲ ਵਿਸ਼ੇਸ਼ ਜ਼ਿਕਰਯੋਗ ਹੈ ਕਿ ਇਹਨਾਂ ਦੇ ਵਿੱਚ ਉਹ ਬੰਦੇ ਵੀ ਸ਼ਾਮਲ ਨੇ ਜਿਹੜੇ ਅੱਜ ਬਾਗੀ ਨੇ ਅਕਾਲੀ ਦਲ ਤੋਂ ਔਰ ਜਿਨ੍ਹਾਂ ਨੇ ਸੁਖਬੀਰ ਬਾਦਲ ਦੀ ਸ਼ਿਕਾਇਤ ਕੀਤੀ ਸੀ ਅਕਾਲ ਤਖਤ ਸਾਹਿਬ ਨੂੰ। ਆਪੇ ਫੱਥੜੀਏ ਤੈਨੂੰ ਕੌਣ ਛੁਡਾਏ ਵਾਲੀ ਗੱਲ ਹੋਈ ਹੈ, ਕਿਉਂਕਿ ਬਾਗੀਆਂ ਨੂੰ ਇਹ ਲੱਗਦਾ ਸੀ, ਚਾਹੇ ਉਹ ਬੀਬੀ ਜਗੀਰ ਕੌਰ ਹੈ, ਚਾਹੇ ਉਹ ਸਿਕੰਦਰ ਸਿੰਘ ਮਲੂਕਾ ਹੈ ਜਾਂ ਜਿੰਨੇ ਵੀ ਹੋਰ ਨੇ, ਉਹਨਾਂ ਨੂੰ ਐ ਲੱਗਦਾ ਸੀ ਕਿ ਅਸੀਂ ਤਾਂ ਹੁਣ ਪਾਸੇ ਆ, ਗਾਜ ਸਾਰੀ ਸੁਖਬੀਰ ਬਾਦਲ ਤੇ ਗਿਰਨੀ ਹੈ। ਪਰ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਵੀ ਤਲਬ ਕਰ ਲਿਆ, ਉਹਨਾਂ ਨੂੰ ਵੀ ਨੋਟਿਸ ਕੱਢ ਦਿੱਤਾ ਹੈ ਔਰ ਕਿਹਾ ਗਿਆ ਕਿ ਤੁਸੀਂ ਵੀ ਬਰਾਬਰ ਦੇ ਜ਼ਿੰਮੇਵਾਰ ਹੋ। ਕੀ ਸੱਚਮੁੱਚ ਉਹ ਬਰਾਬਰ ਦੇ ਜ਼ਿੰਮੇਵਾਰ ਨੇ? ਬਿਲਕੁਲ ਉਹ ਬਰਾਬਰ ਦੇ ਜ਼ਿੰਮੇਵਾਰ ਨੇ, ਕਿਉਂਕਿ ਜਦੋਂ ਸੁਖਬੀਰ ਬਾਦਲ ਇਹ ਗਲਤੀਆਂ ਜਾਂ ਗੁਨਾਹ ਕਰ ਰਿਹਾ ਸੀ, ਜਿਨ੍ਹਾਂ ਕਰਕੇ ਸੁਖਬੀਰ ਬਾਦਲ ਨੂੰ ਜ਼ਿੰਮੇਵਾਰ ਮੰਨ ਕੇ, ਗੁਨਾਹਗਾਰ ਜਾਂ ਦੋਸ਼ੀ ਮੰਨ ਕੇ ਤਨਖਾਹ, ਮਤਲਬ ਕਿ ਸਜ਼ਾ ਲਾਈ ਜਾ ਰਹੀ ਹੈ, ਤਾਂ ਉਹਨਾਂ ਗੁਨਾਹਾਂ ਦੇ ਕਰਨ ਵੇਲੇ ਇਹ ਸਾਰੇ ਸੁਖਬੀਰ ਬਾਦਲ ਦੇ ਨਾਲ ਸੀਗੇ। ਕਿਸੇ ਨੇ ਨਹੀਂ ਰੋਕਿਆ, ਕਿਸੇ ਨੇ ਨਹੀਂ ਟੋਕਿਆ, ਕੋਈ ਨਹੀਂ ਬੋਲਿਆ, ਕਿਸੇ ਨੇ ਨਹੀਂ ਰੌਲਾ ਪਾਇਆ।
ਔਰ ਇੱਥੋਂ ਤੱਕ ਹੈ, ਅੱਜ ਜਿਹੜੇ ਬਾਗੀ ਹੋ ਕੇ ਰੌਲਾ ਪਾ ਰਹੇ ਨੇ, ਕਲੀਅਰ ਕੱਟ ਆਪਾਂ ਤਾਂ ਕਹਿੰਦੇ ਆ, ਜੇਕਰ ਅੱਜ ਅਕਾਲੀ ਦਲ ਦੀ ਸਰਕਾਰ ਹੁੰਦੀ, ਅੱਜ ਸੁਖਬੀਰ ਬਾਦਲ ਮੁੱਖ ਮੰਤਰੀ ਹੁੰਦੇ, ਅਕਾਲੀ ਦਲ ਚੜ੍ਹਾਈ 'ਚ ਹੁੰਦਾ, ਅੱਜ ਵੀ ਇਹਨਾਂ 'ਚੋਂ ਕਿਸੇ ਨੇ ਨਹੀਂ ਸੀ ਬੋਲਣਾ। 8-10 ਸਾਲ ਹੋ ਗਏ ਜਿਹੜੇ ਕੰਮ ਹੋਇਆਂ ਨੂੰ, ਗਲਤੀਆਂ ਹੋਇਆਂ ਨੂੰ 8-10 ਸਾਲ ਬੀਤ ਗਏ, ਉਹਨਾਂ ਦਾ ਦੱਬਿਆ ਮੁੱਦਾ ਅੱਜ ਪੱਟਿਆ ਗਿਆ ਔਰ ਅੱਜ ਜਾ ਕੇ ਸੁਖਬੀਰ ਬਾਦਲ ਨੂੰ ਧਾਰਮਿਕ ਸਜ਼ਾ ਲਾਈ ਜਾ ਰਹੀ ਆ, ਉਹਨੂੰ ਦੋਸ਼ੀ ਠਹਿਰਾਇਆ ਜਾ ਰਿਹਾ। ਤੇ ਉਹ ਵੀ ਤਾਂ ਵੀ ਅਕਾਲੀ ਦਲ ਥੱਲੇ ਚਲਾ ਗਿਆ ਸੀ, ਅਕਾਲੀ ਦਲ ਦੀ ਬੇੜੀ ਬਹਿ ਗਈ ਆ ਔਰ ਇਹ ਬਾਗੀ ਹੋ ਗਏ ਬੰਦੇ, ਤਾਂ ਕਰਕੇ। ਜੇ ਭਲਾ ਅਕਾਲੀ ਦਲ ਚੜ੍ਹਾਈ 'ਚ ਹੁੰਦਾ ਔਰ ਇਹ ਬੰਦੇ ਸਰਕਾਰ ਦੇ ਨਾਲ ਹੋਣੇ ਸੀ, ਜੇ ਤਾਕਤ ਹੁੰਦੀ, ਜੇ ਪਾਵਰ ਹੁੰਦੀ, ਤਾਂ ਫਿਰ ਇਹਨਾਂ ਨੇ ਸਵਾਲ ਨਹੀਂ ਸੀ ਉਠਾਉਣੇ। ਇਹਦਾ ਮਤਲਬ ਫਿਰ ਢੱਕੀ ਰਿੱਝਣੀ ਸੀ, ਇਹਦਾ ਮਤਲਬ ਫਿਰ ਸਾਰਾ ਕੁਝ ਢੱਕਿਆ ਚੱਲੀ ਜਾਣਾ ਸੀ। ਅੱਜ ਚਾਹੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ, ਐਸਜੀਪੀਸੀ ਮੈਂਬਰ ਹੋਣ ਜਾਂ ਇਹ ਸਾਰੇ ਜਿਹੜੇ ਵੀ ਅੱਜ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਨੇ ਗਲਤੀ ਕੀਤੀ, ਇੱਕ ਬਹੁਤ ਵੱਡਾ ਸਵਾਲ ਹੈ ਸਭ ਦੇ ਉੱਪਰ ਵੀ ਇੰਨੇ ਸਾਲ ਬਾਅਦ ਜਾ ਕੇ ਉਹ ਗਲਤੀ ਕਿਉਂ ਦਿਖ ਰਹੀ ਹੈ ਤੇ ਉਹ ਗਲਤੀ ਦਾ ਗੁਨੇਗਾਰ ਜਾਂ ਧਾਰਮਿਕ ਸਜ਼ਾ ਕਿਉਂ ਇੰਨੇ ਸਾਲ ਬਾਅਦ, ਦਾ ਮਤਲਬ ਕੀ? ਚਲੋ ਠੀਕ ਹੈ, ਦੇਰ ਆਏ ਦਰੁਸਤ ਆਏ, ਪਰ ਇੰਨੇ ਸਾਲ ਬਾਅਦ ਹੁਣ ਸਿੱਧੀ ਸਿੱਧੀ ਗੱਲ ਉਹੀ ਹੈ ਵੀ ਜੇ ਅੱਜ ਵੀ ਅਕਾਲੀ ਦਲ ਚੜ੍ਹਾਈ 'ਚ ਹੁੰਦਾ, ਬਾਦਲ ਦੀ ਸਰਕਾਰ ਹੁੰਦੀ, ਤੇ ਇਹ ਅੱਜ ਵੀ ਦੱਬਿਆ ਰਹਿਣਾ ਸੀ ਕੰਮ। ਵਧੀਆ ਕੀਤਾ ਅਕਾਲ ਤਖਤ ਸਾਹਿਬ ਨੇ ਜਿਹੜਾ ਉਹਨਾਂ ਸਾਰਿਆਂ ਨੂੰ ਵੀ ਤਲਬ ਕਰ ਲਿਆ, ਜਿਹੜੇ ਇਹ ਸੋਚ ਕੇ ਬੈਠੇ ਸੀ ਕਿ ਇਕੱਲੇ ਸੁਖਬੀਰ ਬਾਦਲ ਤੇ ਗਾਜ ਗਿਰ ਜੇਗੀ ਤੇ ਆਪਾਂ ਨੂੰ ਕੀ ਹੈ, ਆਪਾਂ ਨੂੰ ਕੀ ਹੈ। ਪਰ ਅਕਾਲ ਤਖਤ ਸਾਹਿਬ ਨੇ, ਪੰਜ ਸਿੰਘ ਸਾਹਿਬਾਨਾਂ ਨੇ ਉਹਨਾਂ ਸਾਰਿਆਂ ਨੂੰ ਤਲਬ ਕਰ ਲਿਆ। ਦੁਬਾਰਾ ਫਿਰ ਮੈਂ ਦੱਸ ਦਿਆਂ, ਡਾਕਟਰ ਉਪਿੰਦਰਜੀਤ ਕੌਰ, ਆਦੇਸ਼ ਪ੍ਰਤਾਪ ਸਿੰਘ ਕੈਰੋਂ, ਗੁਲਜ਼ਾਰ ਸਿੰਘ ਰਣੀਕੇ, ਬਿਕਰਮਜੀਤ ਸਿੰਘ ਮਜੀਠੀਆ, ਮਨਪ੍ਰੀਤ ਸਿੰਘ ਬਾਦਲ, ਸਿਕੰਦਰ ਸਿੰਘ ਮਲੂਕਾ, ਬੀਬੀ ਜਗੀਰ ਕੌਰ, ਪਰਮਿੰਦਰ ਸਿੰਘ ਢੀਂਡਸਾ, ਸੁੱਚਾ ਸਿੰਘ ਲੰਗਾਹ, ਜਨਮੇਜਾ ਸਿੰਘ ਸੇਖੋਂ, ਹੀਰਾ ਸਿੰਘ ਗਾਬੜੀਆ, ਸਵਰਨ ਸਿੰਘ ਫਿਲੌਰ, ਸੋਹਣ ਸਿੰਘ ਠੰਡਲ, ਦਲਜੀਤ ਸਿੰਘ ਔਰ ਸ਼ਰਨਜੀਤ ਸਿੰਘ, ਸੁਰਜੀਤ ਸਿੰਘ, ਮਹੇਸ਼ਇੰਦਰ ਸਿੰਘ ਤੇ ਮਨਪ੍ਰੀਤ ਸਿੰਘ ਬਾਦਲ, ਇਹਨਾਂ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਨੇ ਤਲਬ ਕਰ ਲਿਆ। ਪਰ ਇੱਥੇ ਹੁਣ ਇੱਕ ਹੋਰ ਵੱਡਾ ਸਵਾਲ ਹੈ। ਸਿੱਖ ਸੰਗਤ ਦੇ ਵਿੱਚ ਇਹ ਗੱਲ ਚੱਲ ਰਹੀ ਹੈ ਕਿ ਅਕਾਲ ਤਖਤ ਸਾਹਿਬ ਬਹੁਤ ਮਹਾਨ ਹੈ ਔਰ ਜੇਕਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਇਹ ਕਿਹਾ ਕਿ ਸੁਖਬੀਰ ਬਾਦਲ ਨੇ ਬਹੁਤ ਵੱਡੀ ਗਲਤੀ ਕੀਤੀ ਹੈ, ਜਿਹਦੇ ਨਾਲ ਸਿੱਖ ਕੌਮ ਨੂੰ ਢਾਹ ਲੱਗੀ ਹੈ ਤੇ ਬਹੁਤ ਵੱਡਾ ਨੁਕਸਾਨ ਕੀਤਾ ਗਿਆ, ਤਾਂ ਬਹੁਤ ਵੱਡੀ ਢਾਹ ਤੇ ਬਹੁਤ ਵੱਡਾ ਨੁਕਸਾਨ ਕਰਨ ਵਾਲੇ ਸੁਖਬੀਰ ਬਾਦਲ ਨੂੰ ਕੱਲੀ ਮਾਫੀ ਵੀ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ, ਇੰਨੇ ਕੁ ਨਾਲ ਨਹੀਂ ਛੱਡ ਦੇਣਾ ਚਾਹੀਦਾ।
ਸਖਤ ਸਜ਼ਾ ਕੋਈ ਲਾਉਣੀ ਚਾਹੀਦੀ ਹੈ, ਕੋਈ ਪਨਿਸ਼ਮੈਂਟ ਦੇਣੀ ਚਾਹੀਦੀ ਆ। ਲੰਗਰ ਦੀ ਸੇਵਾ ਜਾਂ ਭਾਂਡਿਆਂ ਦੀ ਸੇਵਾ ਲੋਕ ਸਜ਼ਾ ਵਜੋਂ ਨਹੀਂ ਕਰਦੇ, ਉਹ ਤਾਂ ਉਂਝ ਸੇਵਾ ਵਜੋਂ ਜਨਤਾ ਕਰਦੀ ਹੈ, ਸੰਗਤ ਕਰਦੀ ਹੈ, ਲੋਕ ਕਰਦੇ ਨੇ, ਰੋਜ਼ ਕਰਦੇ ਨੇ। ਤਾਂ ਇੰਨੇ ਨਾਲ ਕਿਸੇ ਬੰਦੇ ਨੂੰ ਇੰਨੇ ਨਾਲ ਹੀ ਸਹੀ ਮੰਨ ਲੈਣਾ, ਇੰਨੀ ਵੱਡੀ ਗਲਤੀ, ਤਾਂ ਉਹ ਠੀਕ ਨਹੀਂਗਾ। ਸੁਖਬੀਰ ਬਾਦਲ ਤੇ ਉਹਦੇ ਨਾਲ ਦੇ ਸਾਰਿਆਂ ਨੂੰ ਮਿਸਾਲੀ ਸਜ਼ਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਦੇਣੀ ਚਾਹੀਦੀ ਆ। ਵੈਸੇ ਜਥੇਦਾਰ ਸਾਹਿਬ ਬਹੁਤ ਸਮਝਦਾਰ ਨੇ, ਸਿਆਣੇ ਨੇ, ਪਰ ਸਿੱਖ ਸੰਗਤ ਦੇ ਅੰਦਰ ਕੀ ਚੱਲ ਰਿਹਾ ਹੈ, ਸਾਡੇ ਵਰਗੇ ਲੋਕਾਂ ਦੇ ਦਿਮਾਗ ਕਿੱਦਾਂ ਸੋਚਦੇ ਨੇ, ਉਹਦੇ ਤੇ ਅਸੀਂ ਆਪਣਾ ਜਿਹੜਾ ਮਸ਼ਵਰਾ ਹੈ ਉਹ ਰੱਖ ਸਕਦੇ ਹਾਂ ਤੇ ਉਹ ਆਪਾਂ ਰੱਖ ਰਹੇ ਹਾਂ। ਸੋ ਇਹਨਾਂ ਸਾਰਿਆਂ ਨੂੰ ਤਲਬ ਕਰ ਲਿਆ ਗਿਆ। ਹੁਣ ਅੱਗੇ ਆਉਣ ਵਾਲਾ ਸਮਾਂ ਦੱਸੇਗਾ ਕਿ ਕੀ ਇਹਨਾਂ ਸਾਰਿਆਂ ਨੂੰ ਕੋਈ ਸਜ਼ਾ ਮਿਲੇਗੀ ਜਾਂ ਥੋੜ੍ਹੇ ਬਹੁਤ ਨਾਲ ਹੀ ਇਹ ਬਰੀ ਹੋ ਜਾਣਗੇ, ਛੱਡ ਦਿੱਤੇ ਜਾਣਗੇ। ਵਿੱਚੋਂ ਗੱਲਾਂ ਕੁਝ ਲੋਕ ਇਹ ਵੀ ਕਰ ਰਹੇ ਨੇ ਸੋਸ਼ਲ ਮੀਡੀਆ ਤੇ, ਤੁਸੀਂ ਪੜ੍ਹ ਚੁੱਕੇ ਹੋ, ਕਈ ਲੋਕਾਂ ਨੇ ਸੋਸ਼ਲ ਮੀਡੀਆ ਤੇ ਲਿਖਿਆ ਕਿ ਰਲ ਮਿਲ ਕੇ ਇਹ ਸਾਰਾ ਕੁਝ ਕੀਤਾ ਜਾ ਰਿਹਾ। ਸੁਖਬੀਰ ਬਾਦਲ ਆਪਦਾ ਤੇ ਆਪਦੀ ਪਾਰਟੀ ਦਾ ਅਕਸ ਸੁਧਾਰਨ ਲਈ, ਦੁਬਾਰਾ ਫਿਰ ਆਪਣੀਆਂ ਸਿਆਸੀ ਜੜ੍ਹਾਂ ਲਾਉਣ ਲਈ ਇਹ ਸਾਰਾ ਕੁਝ ਕਰਵਾ ਰਿਹਾ। ਜਿਵੇਂ ਪਹਿਲਾਂ ਵਾਲੇ ਜਥੇਦਾਰਾਂ ਤੋਂ ਮਾਫੀਆਂ ਦਵਾਤੀਆਂ ਸੀ ਡੇਰਾ ਸਰਸਾ ਦੇ ਮੁਖੀਆਂ ਨੂੰ ਤੇ ਹੋਰ ਬੜਾ ਕੁਝ ਕਰਵਾਤਾ ਸੀ ਸਿਆਸੀ ਪ੍ਰਭਾਵ ਦੇ ਨਾਲ, ਹੁਣ ਵੀ ਸੁਖਬੀਰ ਬਾਦਲ ਹੀ ਇਹ ਸਾਰਾ ਕੁਝ ਕਰਵਾ ਰਿਹਾ। ਇਹ ਵੱਡੀ ਗਿਣਤੀ ਲੋਕ ਸੋਸ਼ਲ ਮੀਡੀਆ ਤੇ ਇੰਜ ਲਿਖ ਰਹੇ ਨੇ, ਬੋਲ ਰਹੇ ਨੇ। ਤੁਸੀਂ ਸਾਰਿਆਂ ਨੇ ਪੜ੍ਹ ਲਿਆ ਹੋਣਾ। ਸਾਡੇ ਕੋਲ ਕਾਫੀ ਸਕਰੀਨਸ਼ਾਟ ਪਏ ਨੇ, ਆਈਡੀਆਂ ਪਈਆਂ ਨੇ, ਜਿਨ੍ਹਾਂ ਦੇ ਉੱਪਰ ਲੋਕਾਂ ਨੇ ਇਹ ਸਾਰਾ ਕੁਝ ਬੋਲਿਆ। ਸੋ ਤੁਹਾਨੂੰ ਕੀ ਲੱਗਦਾ, ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।